ਬਰਨਾਲਾ ਜ਼ਿਲ੍ਹੇ ਦੇ ਪਿੰਡ ਹੰਡਿਆਇਆ ਵਿਖੇ ਇੱਕ ਦੁਕਾਨ 'ਚ ਲੱਗੀ ਭਿਆਨਕ ਅੱਗ, ਲੱਖਾਂ ਦਾ ਹੋਇਆ ਨੁਕਸਾਨ। ਮੌਕੇ 'ਤੇ ਪਹੁੰਚੀ ਫਾਇਰ ਬ੍ਰਿਗੇਡ ਦੀ ਟੀਮ, ਅੱਗ 'ਤੇ ਪਾਇਆ ਗਿਆ ਕਾਬੂ, ਜਾਨੀ ਨੁਕਸਾਨ ਤੋਂ ਰਿਹਾ ਬਚਾਅ। ਅੱਗ ਲੱਗਣ ਦਾ ਕਾਰਨ ਦੱਸਿਆ ਜਾ ਰਿਹਾ ਹੈ ਸ਼ਾਰਟ ਸਰਕਟ। ਬਰਨਾਲਾ ਜ਼ਿਲ੍ਹੇ ਦੇ ਕਸਬਾ ਹੰਡਿਆਇਆ ਵਿਖੇ ਅੱਜ ਬਾਅਦ ਦੁਪਹਿਰ ਇੱਕ ਦੁਕਾਨ 'ਚ ਅਚਾਨਕ ਅੱਗ ਲੱਗਣ ਕਾਰਨ ਚਾਰੇ ਪਾਸੇ ਅਫਰਾ ਤਫਰੀ ਮਚ ਗਈ। ਦੁਕਾਨ ਅੰਦਰ ਲੱਗੀ ਅੱਗ ਨੇ ਮਿੰਟਾਂ ਸਕਿੰਟਾਂ ਵਿੱਚ ਹੀ ਭਿਆਨਕ ਰੂਪ ਧਾਰਨ ਕਰ ਲਿਆ, ਜਿਸ ਨਾਲ ਦੁਕਾਨ ਸੜ ਕੇ ਸੁਆਹ ਹੋ ਗਈ। ਦੁਕਾਨ ਦੇ ਮਾਲਕ ਰਾਜਦੀਪ ਉਰਫ ਨੀਟਾ, ਸਾਬਕਾ ਐਮਸੀ ਨੇ ਦੱਸਿਆ ਕਿ ਉਹ ਅੱਗ ਲੱਗਣ ਤੋਂ ਕੁਝ ਸਮਾਂ ਪਹਿਲਾਂ ਹੀ ਆਪਣੇ ਘਰ ਖਾਣਾ ਖਾਣ ਗਿਆ ਸੀ। ਮਗਰੋਂ ਉਸ ਨੂੰ ਗੁਆਂਢੀਆਂ ਨੇ ਫੋਨ ਕਰਕੇ ਉਸ ਦੀ ਕਰੋਕਰੀ ਤੇ ਗਿਫਟ ਆਈਟਮ ਦੀ ਦੁਕਾਨ ਵਿੱਚ ਅੱਗ ਲੱਗਣ ਸੰਬੰਧੀ ਦੱਸਿਆ। ਲੋਕਾਂ ਨੇ ਇਕੱਠੇ ਹੋ ਕੇ ਅੱਗ ਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਅੱਗ ਜ਼ਿਆਦਾ ਹੋਣ ਕਾਰਨ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪੁੱਜਣ ਤੋਂ ਪਹਿਲਾਂ ਅੱਗ ਤੇ ਕਾਬੂ ਨਾ ਪਾਇਆ ਜਾ ਸਕਿਆ। ਇਸ ਮੌਕੇ ਪੁੱਜੇ ਜ਼ਿਲ੍ਹਾ ਬਰਨਾਲਾ ਦੇ ਫਾਇਰ ਅਫਸਰ ਜਸਪ੍ਰੀਤ ਸਿੰਘ ਨੇ ਦੱਸਿਆ ਕਿ ਅੱਗ ਲੱਗਣ ਦੀ ਸੂਚਨਾ ਮਿਲਣ ਤੋਂ ਤੁਰੰਤ ਬਾਅਦ ਉਹ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਸਮੇਤ ਮੌਕੇ ਤੇ ਪੁੱਜੇ ਅਤੇ ਅੱਗ ਤੇ ਪੂਰੀ ਤਰ੍ਹਾਂ ਕਾਬੂ ਪਾ ਲਿਆ। ਇਹ ਵੀ ਪਤਾ ਲੱਗਿਆ ਹੈ ਕਿ ਅੱਗ ਲੱਗਣ ਵਾਲੀ ਦੁਕਾਨ ਦੇ ਉੱਪਰ ਕਿਰਾਏਦਾਰ ਰਹਿੰਦੇ ਸਨ, ਜਿਨ੍ਹਾਂ ਨੇ ਐਲਪੀਜੀ ਗੈਸ ਸਿਲੰਡਰ ਸਟੋਰ ਕੀਤੇ ਹੋਏ ਸਨ। ਫਾਇਰ ਬ੍ਰਿਗੇਡ ਦੇ ਕਰਮਚਾਰੀਆਂ ਨੇ ਆਪਣੀ ਜਾਨ ਜੋਖਿਮ ਵਿੱਚ ਪਾ ਕੇ ਸਾਰੇ ਸਿਲੰਡਰ ਬਾਹਰ ਕੱਢੇ, ਜਿਸ ਨਾਲ ਵੱਡਾ ਹਾਦਸਾ ਹੋਣ ਤੋਂ ਬਚਾਅ ਹੋ ਗਿਆ।
ਮੇਰਾ ਨਾਮ ਜਸਪ੍ਰੀਤ ਸਿੰਘ ਬਾਠ ਹੈ ਜੀ, ਮੈਂ ਡਿਸਟ੍ਰਿਕਟ ਫਾਇਰ ਅਫਸਰ ਬਰਨਾਲਾ ਜੀ।
ਸਰ, ਅੱਜ ਹੰਡਿਆਏ ਦੇ ਵਿੱਚ ਅੱਗ ਲੱਗੀ ਹੈ, ਕੀ ਦੁਕਾਨ ਤੇ ਲੱਗੀ, ਕਿੰਨਾ ਕੁ ਨੁਕਸਾਨ ਹੋਇਆ?
ਇਹ ਰਾਜਦੀਪ ਸਿੰਘ ਨੀਟਾ ਜੀ ਨੇ ਜੀ, ਇਹਨਾਂ ਦੀ ਕਰੋਕਰੀ ਦੀ ਸ਼ਾਪ ਸੀਗੀ ਤੇ ਬਹੁਤ ਬਹੁਤ ਜ਼ਿਆਦਾ ਨੁਕਸਾਨ ਹੋ ਗਿਆ। ਇਹ ਦੱਸ ਰਹੇ ਨੇ ਵੀ ਸਪਾਰਕਿੰਗ ਹੋਈ ਆ ਇਹਨਾਂ ਦੀ ਇਲੈਕਟ੍ਰੀਕਲ ਵਾਇਰ 'ਚ, ਉਹਦੇ ਕਰਕੇ ਜ਼ਿਆਦਾ ਨੁਕਸਾਨ ਹੋਇਆ ਜੀ।
ਤੇ ਜਾਨੀ ਮਾਨੀ ਨੁਕਸਾਨ ਤੋਂ?
ਨਹੀਂ ਜੀ, ਉਹ ਤੋਂ ਬਚਾਅ ਰਿਹਾ ਜੀ। ਨੁਕਸਾਨ ਸਮਾਨ ਦਾ ਬਹੁਤ ਹੋ ਗਿਆ ਜੀ।
ਕਿੰਨੀਆਂ ਗੱਡੀਆਂ ਆਪਣੇ ਐਟ ਏ ਟਾਈਮ ਪਹੁੰਚ ਗਈਆਂ ਸੀ?
ਇਹ ਸਾਨੂੰ 2:23 ਮਿੰਟ ਤੇ ਇਨਫੋਰਮੇਸ਼ਨ ਆਈ ਸੀ ਮੇਰੇ ਪਰਸਨਲ ਨੰਬਰ ਤੇ ਜੀ, ਗੁਰਜੀਤ ਜੀ ਨੇ ਆਪਣੇ ਪੱਤਰਕਾਰ ਖੁੱਡੀ ਤੋਂ। ਅਸੀਂ ਵਿਦਇਨ 1 ਮਿੰਟ, ਛੋਟੀ ਗੱਡੀ ਤੇ ਮੈਂ ਆਪ ਆਇਆ ਜੀ, ਵੱਡੀ ਗੱਡੀ ਵੀ ਸਾਥ ਹੀ ਚੱਲ ਪਈ ਤੇ ਤੁਹਾਨੂੰ ਪਤਾ ਸ਼ਹਿਰ ਥੋੜਾ ਟ੍ਰੈਫਿਕ ਕਰਕੇ 2-3 ਮਿੰਟ ਲੇਟ ਆਈ ਹੈ। ਇਨ ਦਾ ਮੀਨਵਾਈਲ ਮੈਂ ਆਈਓਐਲ ਨੂੰ ਫੋਨ ਕਰਤਾ ਸੀਗਾ, ਕਿਉਂਕਿ ਆਈਓਐਲ ਤੋਂ ਨੇੜੇ ਆ, ਉਹਨਾਂ ਦਾ ਫਾਇਰ ਟੈਂਡਰ ਆ ਗਿਆ ਸੀਗਾ ਤੇ ਤਿੰਨ ਗੱਡੀਆਂ ਆਪਣੇ ਫਾਇਰ ਟੈਂਡਰ ਤੇ ਇੱਕ ਸਟੈਂਡਰਡ ਦਾ ਟਰੈਕਟਰ ਜਿਹੜਾ ਉਹਨਾਂ ਨਾਲ, ਪਨੇਸਰ ਦਾ ਵੀ ਟਰੈਕਟਰ ਜਿਹੜਾ ਉਹਨਾਂ ਨਾਲ
ਦੇ ਵਿੱਚ ਕਾਬੂ ਪਾ ਲਿਆ?
ਤੇ ਹਾਰਡਲੀ 10 ਕੁ ਮਿੰਟ ਦਾ, 10-15 ਮਿੰਟ।
ਕੀ ਕਹਿਣਾ ਚਾਹੋਗੇ ਆਮ ਲੋਕਾਂ ਨੂੰ, ਮਤਲਬ ਜਿਵੇਂ ਇਸ ਤਰੀਕੇ ਦੀਆਂ ਘਟਨਾਵਾਂ?
ਹਾਂਜੀ, ਇਹਦੇ ਵਿੱਚ ਐ ਆ ਜੀ, ਜਿਵੇਂ ਤੁਸੀਂ ਜਿੱਥੇ ਵੀ ਆਪਣੇ ਘਰਾਂ 'ਚ ਜਾਂ ਦੁਕਾਨਾਂ 'ਚ ਜਿਹੜੀ ਵੀ ਆਪਣੀ ਬਿਜਲੀ ਦੀ ਸਪਲਾਈ ਹੈ ਖਾਸ ਕਰਕੇ, ਉਹਦਾ ਧਿਆਨ ਰੱਖਿਆ ਕਰੋ। ਜੇ ਬਿਜਲੀ ਸਪਲਾਈ ਪੁਰਾਣੀ ਹੋ ਜਾਂਦੀ ਆ ਤਾਂ ਉਹਨੂੰ ਸਮੇਂ ਸਿਰ ਚੇਂਜ ਕਰਵਾਇਆ ਕਰੋ। ਇੱਕ ਅੱਜ ਗੱਲ ਹੋਰ ਨੋਟਿਸ ਕੀਤੀ ਹੈ, ਇੱਥੇ ਉੱਪਰ ਕਿਰਾਏਦਾਰ ਰਹਿੰਦੇ ਸੀਗੇ, ਉਹਨਾਂ ਦੇ ਐਲਪੀਜੀ ਸਿਲੰਡਰਾਂ ਦੀ ਸਟੋਰੇਜ ਕਰ ਰੱਖੀ ਸੀਗੀ। ਜੇ ਉਹਨਾਂ ਨੂੰ ਅੱਗ ਪੈ ਜਾਂਦੀ ਤਾਂ ਬਹੁਤ ਵੱਡਾ ਬਲਾਸਟ ਹੁੰਦਾ ਜੀ। ਉਹ ਸਾਡੇ ਸਾਰੇ ਵਰਕਰਾਂ ਨੇ ਆਪਦੀ ਜਾਨ ਤੇ ਖੇਡ ਕੇ ਸਾਰੇ ਸਿਲੰਡਰ ਬਾਹਰ ਕੱਢੇ ਜੀ।
ਕਿੰਨੀ ਟੀਮ ਆਪਣੀ ਨਾਲ ਆਈ?
ਆਪਣੇ ਨਾਲ ਜੀ ਦੋ ਗੱਡੀਆਂ ਦਾ ਸਟਾਫ ਆ ਜੀ, 9-10 ਜਣੇ ਹੈਗੇ ਜੀ।
ਜੀ।
ਰਾਜਦੀਪ ਜੀ।
ਰਾਜੂ ਜੀ, ਇਹ, ਆਪਣੇ ਅੱਗ ਲੱਗੀ ਹੈ, ਕਿੱਥੇ ਲੱਗੀ ਹੈ, ਕਿਸ ਚੀਜ਼ ਦੀ ਦੁਕਾਨ ਸੀ?
ਆਪਣੀ ਕਰੋਕਰੀ ਦੀ ਦੁਕਾਨ ਸੀਗੀ ਜੀ, ਗਿਫਟ ਆਈਟਮ ਦੀ, ਤੇ ਤਾਰਾਂ ਜੁੜਨ ਨਾਲ, ਸਪਾਰਕਿੰਗ ਹੋਣ ਨਾਲ, ਲੱਕੜ ਦੀ ਫਿਟਿੰਗ ਹੋਈ ਵੀ ਸਾਰੀ, ਉਹਦੇ ਨਾਲ ਇੱਕੋ ਲਖਤ ਭਾਂਬੜ ਫਸ ਗਈ।
ਠੀਕ ਹੈ। ਅੱਛਾ, ਕਿੰਨਾ ਕੁ ਨੁਕਸਾਨ ਹੋ ਗਿਆ ਜੀ?
ਨੁਕਸਾਨ 25-30 ਲੱਖ ਰੁਪਏ ਦਾ ਹੋ ਗਿਆ ਹੋਊ ਜੀ। ਹਾਂ ਜੀ।
ਕੋਈ ਬੀਮਾ ਵਗੈਰਾ ਕਰਾਇਆ ਹੋਇਆ ਜੀ?
ਕੋਈ ਬੀਮਾ ਨਹੀਂ ਕਰਾਇਆ ਜੀ, ਅਸੀਂ ਤਾਂ ਨਾਰਮਲ ਬੰਦੇ ਹਾਂ, ਗਰੀਬ ਬੰਦੇ।
ਅੱਛਾ, ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ, ਜੋ ਬਣਦੀ ਮਦਦ ਸਾਨੂੰ ਕੀਤੀ ਜਾਵੇ ਜੀ।
ਇਹ ਸਭ ਬਾਹਰਲੀ ਬਿਜਲੀ ਕਾਰਨ ਹੋਇਆ ਸਾਰਾ ਕੁਛ?
ਬਾਹਰਲੀ ਬਿਜਲੀ ਕਾਰਨ ਜੀ।
ਅੱਛਾ, ਬਿਜਲੀ ਬੋਰਡ ਤੋਂ ਮੁਆਵਜ਼ਾ ਚਾਹੁੰਦੇ ਹੋ?
ਬਿਜਲੀ ਬੋਰਡ ਦੇ ਵਿੱਚ ਜੀ ਸਾਹਿਬ ਦੇਣ, ਸਾਨੂੰ ਕੁਝ ਨਾ ਕੁਝ ਸਹਾਇਤਾ ਮਿਲੇਗੀ।
ਮੈਂ ਜੀ ਮੰਡਲ ਪ੍ਰਧਾਨ ਹੰਡਿਆਇਆ ਭਾਰਤੀ ਜਨਤਾ ਪਾਰਟੀ। ਮੈਂ ਤਕਰੀਬਨ ਘੰਟਾ ਕੁ ਪਹਿਲਾਂ ਆਪਦੇ ਘਰ ਨੂੰ ਆ ਰਿਹਾ ਸੀ ਤੇ ਇੱਕਦਮ ਸਾਹਮਣੇ ਅੱਗ ਨਿਕਲਦੀ ਦੇਖੀ ਤੇ ਪਤਾ ਲੱਗਿਆ ਵੀ ਰਾਜਦੀਪ ਨੀਟੇ ਦੀ ਦੁਕਾਨ ਹੈ ਤੇ ਬਹੁਤ ਭਾਰੀ ਨੁਕਸਾਨ ਹੋਇਆਗਾ। ਜੇ ਅਸੀਂ ਦੇਖੀਏ ਵੀ ਘੱਟੋ ਘੱਟ 20-25 ਲੱਖ ਦੇ ਅਪਰੋਕਸੀਮੇਟਲੀ ਨੁਕਸਾਨ ਹੈ। ਤਾਂ ਪਿੰਡ ਵਾਸੀਆਂ ਦੇ ਸਹਿਯੋਗ ਦੇ ਨਾਲ ਫਾਇਰ ਬ੍ਰਿਗੇਡ ਦੇ ਅਫਸਰ ਨੇ ਜਿਹੜੇ ਸਾਡੇ ਜਸਪ੍ਰੀਤ ਬਾਠ ਜੀ ਤੇ ਉਹਨਾਂ ਦੀ ਟੀਮ ਦੇ ਨਾਲ ਪਨੇਸਰ, ਸਟੈਂਡਰਡ, ਆਈਓਐਲ ਕੈਮੀਕਲ, ਜਿੰਨੀਆਂ ਵੀ ਫੈਕਟਰੀਆਂ ਨੇ ਆਪਣੇ, ਸਾਰਿਆਂ ਦੀ ਸਹਾਇਤਾ ਦੇ ਨਾਲ ਜਿੰਨੀਆਂ ਵੀ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਮੌਕੇ ਤੇ ਪਹੁੰਚੀਆਂ ਨੇ, ਉਹਨਾਂ ਦੇ ਸਹਿਯੋਗ ਤੇ ਪਿੰਡ ਵਾਸੀਆਂ ਦੇ ਸਹਿਯੋਗ ਸਦਕਾ ਇਹ ਅੱਗ ਤੇ ਕਾਬੂ ਪਾਇਆ ਗਿਆ। ਜਿਹੜੇ ਹਿਸਾਬ ਨਾਲ ਅੱਗ ਸੀ, ਉਸ ਹਿਸਾਬ ਨਾਲ ਇਹ ਲੱਗਦਾ ਸੀ ਵੀ ਉਹ ਦੋ ਤਿੰਨ ਘਰਾਂ ਨੂੰ ਲੈ ਕੇ ਡੁੱਬੂਗੀ, ਪਰ ਕੰਟਰੋਲ ਹੋ ਗਿਆ, ਹੁਣ ਅੱਗ ਅੰਡਰ ਕੰਟਰੋਲ ਆ। ਸੋ ਮੈਂ ਸਾਰੇ ਪਿੰਡ ਨਿਵਾਸੀਆਂ ਦਾ ਤੇ ਸਾਰੇ ਭਰਾਵਾਂ ਦਾ ਤੇ ਜਿੰਨੇ ਵੀ ਇੱਥੇ ਪਹੁੰਚੇ ਨੇ ਸਾਰਿਆਂ ਦਾ ਧੰਨਵਾਦ ਕਰਦਾ।